ਜਿਹੜੀ ਆਈਡੀ ਪ੍ਰੈਸ ਕਾਨਫਰੰਸ ਆ ਇਤ ਕੁਛ ਚਾਰ ਬੰਦ ਮੇਨ ਮੁੱਦੇ ਨੇ ਇਹ ਚਾਰ ਬੰਦ ਮੁੱਦੇ ਉਹਨੇ ਜਿਹੜੇ ਪਿਛਲੇ ਦਿਨਾਂ ਤੋਂ ਕਾਫੀ ਮੀਡੀਆ ਚ ਵੀ ਆ ਰਹੇ ਨੇ ਬਾਰ-ਬਾਰ ਸਰਫਿਸ ਕਰ ਰਹੇ ਨੇ ਔਰ ਕੱਲ ਇਸੇ ਬਾਰੇ ਸਾਡੀ ਮੀਟਿੰਗ ਸੀਗੀ ਮਾਨਯੋਗ ਸੀਐਮ ਸਾਹਿਬ ਪੰਜਾਬ ਨਾਲ ਬਾਅਦ ਵਿੱਚ ਸਾਡੇ ਡੀਜੀਪੀ ਸਾਹਿਬ ਪੰਜਾਬ ਸੀ ਘਰੇ ਆਵਿਨਾ ਉਹਨਾਂ ਨਾਲ ਮੀਟਿੰਗ ਸੀਗੀ ਤੋਂ ਮੈਂ ਕਾਫੀ ਦਿਨ ਤੋਂ ਅਬਜ਼ਰਵ ਕਰ ਰਿਹਾ ਸੀਗਾ ਕਿ ਰੈਟ੍ਰਿਕ ਕੁਛ ਦਾ ਕੁਛ ਬਣੀ ਜਾ ਰਿਹਾ ਹੈ ਜੋ ਸਟੇਟ ਪੁਲਿਸ ਕਰਨਾ ਚਾਹਦੀ ਹੈ ਜੋ ਸਟੇਟ ਦੀਆਂ ਹਦਾਇਤਾਂ ਨੇ ਉਹਨਾਂ ਨੂੰ ਸ਼ਾਇਦ ਕੁਝ ਰੰਗਤ ਹੀ ਹੋਰ ਬਣ ਰਹੀ ਹੈ ਔਰ ਸਾਡੇ ਮੁਲਾਜ਼ਮਾਂ 'ਚ ਵੀ ਉਸ ਚੀਜ਼ ਦਾ ਥੋੜਾ ਜਿਹਾ ਬਹਿਚਿਆ ਰਿਹਾ ਆ I want to clarify and tell you ਪਹਿਲਾ ਮੁੱਦਾ ਹੈਗਾ ਸਭ ਤੋਂ ਜ਼ਿਆਦਾ ਸਾਡੀ ਮੁਲਾਜ਼ਮਾਂ ਦੇ ਟ੍ਰਾਂਸਫਰਸ ਇਰੀ ਟ੍ਰਾਂਸਫਰਸ ਨੇ ਇਹ ਕੋਈ ਇਹਨੂੰ ਕਹਿ ਰਿਹਾ ਜੀ ਮੁਲਾਜ਼ਮ 'ਚ ਮੁਲਾਇਮ ਨੂੰ ਪੁਨਿਸ਼ ਕਰਨ ਵਾਸਤੇ ਕੀਤੀਆਂ ਜਾਂ ਰਹੀਆਂ ਕੋਈ ਕੁਝ ਕਹਿ ਰਿਹਾ ਕੋਈ ਕੁਝ ਕਹਿ ਰਿਹਾ ਤਾਂ ਮੈਂ ਇਸ ਬਾਰੇ ਦੱਸਣਾ ਚਾਹਨਾ ਇਹ ਸਾਡੀ ਇੱਕ ਸਟੇਟ ਗਵਰਨਰ ਵੱਲੋਂ ਅਪਰੂਵਡ ਪੰਜਾਬ ਪੁਲਿਸੀ ਪਾਲਿਸੀ ਪਾਲਿਸੀ ਹੈ ਰਿਗਾਰਡਿੰਗ ਟ੍ਰਾਂਸਫਰਸ ਇਨ ਐਨੀ ਡਿਸਟ੍ਰਿਕਟ ਇਨ ਐਨੀ ਰੇਟ ਇਨ ਦੀ ਸਟੇਟ ਇਹ ਜੁਨੀਆ ਟ੍ਰਾਂਸਫਰਸ ਨੇ ਉਹਦੇ ਉਸੇ ਤਹਿਤ ਉਹਦੇ ਅੰਡਰ ਹੀ ਕੀਤੀਆਂ ਨੇ ਤਾਂ ਕੋਈ ਇਹ ਨਹੀਂ ਕਿ ਮੁਲਾਜ਼ਮਾਂ ਨੂੰ ਪੁਨਿਸ਼ ਕਰਨ ਵਾਸਤੇ ਜਾਂ ਜਾਂ ਕਿਹਾ ਜਾ ਰਿਹਾ ਹੈ ਕਿ ਮੁਲਾਜ਼ਮਾਂ ਦਾ ਨੈਕਸਸ ਹੋ ਗਿਆ ਜੀ ਸਮਗਲਰਸ ਨਾਲ ਜੀ ਹੋ ਗਿਆ ਉਹ ਹੋ ਗਿਆ ਮੈਂ ਉਹ ਤੋਂ ਵੀ ਆਵਾਂਗਾ ਤੁਹਾਨੂੰ ਉਹ ਵੀ ਚਾਹੀਦਾ ਸੰਗਾ ਐਕਸਪਲੈਨ ਦੈਟ ਵੀ ਆਲਸੋ ਯੋਦੀ ਕਿਸ ਚਈ ਹੈ ਯੋਦੀ ਇੱਕ ਸਾਡੀ ਪਾਲਿਸੀ ਆ ਕਿ ਜਿਹੜਾ ਕੋਈ ਮੁਲਾਜ਼ਮ ਕੋਈ ਇਨਸਪੈਕਟਰ ਕੋਈ ਸਬ ਇਨਸਪੈਕਟਰ ਅਗਰ ਕਿਸੇ ਥਾਣੇ ਚ ਐਸਐਚਓ ਹੈਗਾ ਤੋ ਕਿੰਨੀ ਦੇ ਰਹਿ ਸਕਦਾ ਦਿਸ ਇਜ਼ ਅਗਰ ਇਹਦਾ ਛੋਟਾ ਮੁਲਾਇਮਾ ਕਾਂਸਟੇਬਲ ਉਹ ਕਿੱਥੇ ਕਿੰਨੀ ਦੇ ਰਹਿ ਸਕਦਾ ਹੈਡ ਕਾਸਟ ਕਿੰਨੀ ਦੇ ਰਹਿ ਸਕਦਾ ਈਐਸਏ ਕਿੰਨੀ ਦੇ ਰਹਿ ਸਕਦਾ ਸਭ ਕਿੰਨੀ ਦੇ ਰਹਿ ਸਕਦਾ ਫਿਗਰਸ ਵਿਦ ਮੀ ਠੀਕ ਹੈ ਨਾ ਮੈਂ ਸ਼ਾਰਟਲਿਸਟ ਕੀਤਾ ਸਟੈਂਡਿੰਗ ਆਰਡਰ ਤੇ ਬਹੁਤ ਵੱਡੇ ਨਹੀਂ ਜਿਵੇਂ ਸਾਡੇ ਕਿਸੇ ਵੀ ਥਾਣੇ ਕੋਈ ਮੁਲਾਇਮ 3 ਸਾਲ ਤੋਂ ਉਪਰ ਨਹੀਂ ਰਹਿ ਸਕਦਾ ਠੀਕ ਹੈ ਜੀ ਹੀ ਹਸ ਬੀ ਸ਼ਿਫਟਡ ਵਾਂਸ ਉਹਨੂੰ ਸ਼ਿਫਟ ਕਰਕੇ ਤਿੰਨ ਸਾਲ ਬਾਅਦ ਕਿਸੇ ਹੋਰ ਜਗ੍ਹਾ ਪੈਣਾ ਪਏਗਾ ਆ ਦਾ ਡਿਸਟ੍ਰਿਕਟ ਦਾ ਨਹੀਂ ਦੂਜੇ ਕਿਸੇ ਥਾਣੇ ਜਾਂ ਕਿਸੇ ਹੋਰ ਜਗ੍ਹਾ ਤੇ ਫਿਰ ਦੁਬਾਰਾ ਹੀ ਕੈਨ ਅਰੇਂਜ ਵੀ ਵਿਦ ਇਟ ਸੇਮ ਡਿਸਟ੍ਰਿਕਟ ਵੀ ਕੈਨ ਕਮ ਬਟ ਉਹਦੇ ਬਾਅਦ ਦੁਬਾਰਾ ਉਹ ਆਫਟਰ ਕੁਲਿੰਗ ਪੀਰੀਅਡ ਆਫ 3 ਇਅਰਸ ਹੀ ਕੈਨ ਕਮ ਬੈਕ ਇਸ ਇੱਕ ਡਿਸਟ੍ਰਿਕਟ ਕੋਈ ਜਿਹੜਾ ਐਸਆਈ ਟੂ ਇਨਸਪੈਕਟਰ ਹੈਗਾ ਉਹ 8 ਸਾਲ ਤੋਂ ਵੱਧ ਉਸ ਪੋਸਿਸ਼ਨ 'ਚ ਨਹੀਂ ਰਹਿ ਸਕਦਾ ਥੈਨ ਹੈਡ ਕੌਂਸਲ ਟੂ ਇਨਸਪੈਕਟਰ ਜਿਹੜੇ ਹੈਗੇ ਆ 15 ਸਾਲ ਤੋਂ ਵੱਧ ਨਹੀਂ रह सकते। ਇੱਕ ਕ੍ਰੀਮ ਚ ਬੰਦਾ 12 ਸਾਲ ਤੋਂ ਵੱਧ ਨਹੀਂ रह ਸਕਦਾ। ਜਿਵੇਂ ਸਾਡੀ ਬਾਰਡਰ ਇੰਡੀਆ। ਅਗਰ ਕਿਸ ਨੂੰ 12 ਸਾਲ ਹੋ ਗਏ ਆ ਕਿ ਐਸਆਈਓ ਇੰਸਪੈਕਟਰ ਤਾਂ ਹੀ ਹੈਸ ਬੀ ਸ਼ਿਫਟਡ। ਹੀਅਰ ਸ਼ੀ ਹੈਸ ਬੀ ਸ਼ਿਫਟਡ। ਜਿਹੜਾ ਕੋਈ ਹੈੱਡ ਕਾਂਸਟੇਬਲ ਜਾਂ ਦੂਸਰ ਹੈ ਗਿਆ ਉਹ 20 ਸਾਲ ਹੋ ਗਏ ਤਾਂ ਤਾਂ ਹੀ ਹੈਸ ਬੀ ਸ਼ਿਫਟਡ। ਨਵੇਂ ਰਿਕਰੂਟ ਜਿਹੜੇ ਹੈ ਗਿਆ ਉਹਨਾਂ ਨੂੰ 2020 ਤੋਂ ਬਾਅਦ ਆਪਣੇ ਹੋਮ ਬਸਟਿੰਗ ਨਹੀਂ ਲਾਇਆ ਜਾਂਦਾ। ਸੋ ਥੀਸ ਆ ਸਮ ਆਫ ਦੀ ਗਾਈਡਲਾਈਨਸ। ਜਿਹੜੀਆਂ ਬਕਾਇਦਾ ਸਾਡੇ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਬਣ ਕੇ ਸਟੇਟ ਗਵਰਨਮੈਂਟ ਭੇਜੀਆਂ ਔਰ ਸੀਐਮ ਸਾਹਿਬ ਵੱਲੋਂ ਉਸ ਵੇਲੇ ਸੀਐਮ ਜਾਂ ਹੁੰਦੇ ਸੀ ਐਮ ਵੱਲੋਂ ਇਹ ਅਪਰੂਵ ਦਿੱਤੀਆਂ ਗਿਆ ਉਹਦੇ ਤਹਿਤ ਅਸੀਂ ਪਾਸਸ ਕਰ ਰਹੇ ਹਾਂ ਇਹ ਸਾਡੇ ਮੁਲਾਇਮ ਸਾਡੇ ਬੱਚੇ ਨੇ ਸਾਡਾ ਹੀ ਪੁਲਿਸ ਦਾ ਪਰਿਵਾਰ ਸਾਡਾ ਹਿੱਸਾ ਨੇ ਇਹ ਨਹੀਂ ਕਿ ਅਸੀਂ ਆਪਣੇ ਬੱਚਿਆਂ ਨੂੰ ਤੰਗ ਕਰਾਂਗੇ ਜਾਂ ਅਸੀਂ ਕੁਝ ਕਰਾਂਗੇ ਲੇਕਿਨ ਯੈਸ ਕੋਈ ਵੀ ਆਰਗੇਨਾਈਜੇਸ਼ਨ ਨਹੀਂ ਆਈ ਹੈਗੀ ਹੈ ਉਦੇ ਚ ਕਨਸਟੈਂਟਲੀ ਕੰਸਿਸਟੈਂਟਲੀ ਇੰਪਰੂਵਮੈਂਟ ਦੀ ਲੋੜ ਹੁੰਦੀ ਹੈ ਟਾਈਮ ਟੂ ਟਾਈਮ ਪਾਲਿਸਿਜ਼ ਬਦਲੀਆਂ ਜਾਂਦੀਆਂ ਚੇਂਜ ਹੁੰਦੀਆਂ ਜਾਂਦੀਆਂ ਔਰ ਜਦੋਂ ਇਹ ਮਹਿਸੂਸ ਕੀਤਾ ਜਾਏ ਕਿ ਇਸ ਪਾਲਿਸਿਜ਼ ਇਹ ਇਸ ਪਾਲਿਸਿਜ਼ ਇਹ ਚੇਂਜ ਕਰਨ ਦੀ ਲੋੜ ਆ ਇਹਨੂੰ ਅਸੀਂ ਇਸ ਦਾ ਬੈਟਰ ਕਰੀਏ ਤਾਂ ਜ਼ਰਸ ਬੈਟਰ ਆ ਸਕਦੇ ਆ ਅਲਟੀਮੇਟਲੀ ਏਵਰੀ ਆਰਗੇਨਾਈਜੇਸ਼ਨ ਏਵਰੀ ਫੀਲ ਏਵਰੀ ਸਫੀਅਰ ਵਾਂਟਸ ਇੰਪਰੂਵਮੈਂਟ ਐਂਡ ਜੋ ਅਸੀਂ ਕਰਦੇ ਆ ਉਹ ਬੈਟਰਮੈਂਟ ਵਾਸਤੇ ਹੀ ਕਰਦੇ ਆਂ ਤੁਸੀਂ ਕੋਈ ਵੀ ਦੇਖ ਲਓ ਚਾਹੇ ਜੁਡੀਸ਼ਰੀ ਹੋਵੇ ਚਾਹੇ ਬਿਊਰੋਕ੍ਰੇਸੀ ਹੋਵੇ ਚਾਹੇ ਕੋਈ ਹੋਰ ਵੀ ਹੋਵੇ ਇੱਕ ਫਿਕਸਡ ਨਿਊਰ ਹੁੰਦੀ ਹੈ ਉਥੇ ਕੋਈ ਕਿੰਦੂ ਪ੍ਰੰਤੂ ਨਹੀਂ ਕਰਦਾ ਆਫਟਰ 3 ਇਅਰਸ ਦੀ ਜਜਸ ਅਰ ਸ਼ਿਫਟਡ ਨੋਬਡੀ ਸੇਜ਼ ਕਿ ਮਾਸ ਟ੍ਰਾਂਸਫਰਸ ਹੋਈਆਂ ਜੀ ਜੀ ਹੋ ਗਿਆ ਜੀ ਸਿਮਿਲਰਲੀ ਸਿਵਲ ਆਫਸਰਸ ਦੀ ਨਿਊਰ ਫਿਕਸ ਹੈਗੀ ਬਾਕੀ ਨੇ ਵੀ ਹੈਗਾ ਬਟ ਪੁਲਿਸ ਜੋ ਕਿ ਚੁਕੀ ਇੱਕ ਸਰਕਾਰ ਦਾ ਵਿਜੀਬਲ ਵਿੰਗ ਹੈ ਵੀ ਆਰ ਦੀ ਮੋਸਟ ਵਿਜੀਬਲ ਵਿੰਗ ਆਫ ਦੀ ਗਵਰਨਮੈਂਟ ਐਂਡ ਵੀ ਆਰ ਆਲਵੇਸ ਅਵੇਲੇਬਲ ਐਂਡ ਵਿਜ਼ੀਬਲ ਸੋ ਮੈਨੂੰ ਲੱਗਦਾ ਸਾਡੇ ਕੰਮਕਾਰ ਤੇ ਥੋੜੇ ਜ਼ਿਆਦਾ ਕਿੰਦੂ ਪ੍ਰੰਤੂ ਔਰ ਸਵਾਰੀਆ ਚੇਨ ਖੜੇ ਹੁੰਦੇ ਨੇ ਸੋ ਇਸ ਕਰਕੇ ਇਹ ਥੋੜਾ ਜਿਹਾ ਮੈਨੂੰ ਹੋ ਗਿਆ ਬਟ ਆਈ ਵਾਂਟ ਟੂ ਡਿਸਪੈਲ ਦਿਸ ਇੰਪ੍ਰੈਸ਼ਨ ਦਿਸ ਹੈਜ਼ ਯੂ ਪ੍ਰੂਵਲ ਆਫ ਮਾਈ ਸੀਨੀਅਰ ਆਫਸਰਸ ਜੋ ਤਾਂ ਮੈਂ ਗੱਲ ਕਰ ਰਿਹਾ ਨਹੀਂ ਕਿ ਮੈਂ ਆਪਣੇ ਤੌਰ ਤੇ ਕਰ ਇਟ ਹੈਜ਼ ਦੀ ਫੁੱਲ ਅਪਰੂਵਲ ਆਫ ਮਾਈ ਸੀਨੀਅਰ ਆਫਸਰਸ ਕਿ ਤੁਸੀਂ ਇਹ ਕਲੀਅਰ ਕਰੋ ਜੀ ਕਿ ਐਸਾ ਨਹੀਂ ਹੈ ਆਈ ਹੈਵ ਡਿਸਕਸਡ ਵਿਦ ਥੈਮ ਸੋ ਇਹ ਸਾਡੇ ਮਲਾਜਮਾਂ ਨੂੰ ਤੁਹਾਨੂੰ ਸਾਰਿਆਂ ਪ੍ਰੈਸ ਦੇ ਵੀਰਾਂ ਨੂੰ ਪਰੇ ਦੋਸਤਾਂ ਨੂੰ ਲੋਕਾਂ ਨੂੰ ਇੱਕ ਕਲੈਰਟੀ ਹੋਣੀ ਚਾਹੀਦੀ ਹੈ ਕਿ ਇਹ ਰੂਟੀਨ ਟ੍ਰਾਂਸਫਰਸ ਨੇ ਐਸ ਪਰ ਇੱਕ ਸਾਡੀ ਟ੍ਰਾਂਸਫਰ ਪਾਲਿਸੀ ਜੋ ਅਪਰੂਵਡ ਬਾਇ ਦ ਸਟੇਟ ਗਵਰਨਰ ਆ ਉਹਦੇ ਅਧਿਐਤ ਕੀਤੀਆਂ ਗਈਆਂ ਨੇ ਬਹੁਤ ਆਨਰ ਸਮਝਦਾ ਸੀ ਕੁਝ ਹੋਰ ਵੀ ਕਰਾਂਗੇ ਇਹ ਅਸੀਂ ਆਪਣੀ ਪੁਲਿਸ ਸਿਸਟਮ ਨੂੰ ਚੁੱਸ ਫੁੱਸ ਤੋਂ ਦੂਸ ਬਣਾਉਣ ਵਾਸਤੇ ਅਸੀਂ ਕਰ ਰਹੇ ਹਾਂ ਫਾਲੀ ਵੀ ਕਰਦੀ ਆ ਪੈਰਾਮਿਲਟਰੀ ਫੋਰਸਸ ਲਗਾ ਦਿਆਂ ਸਾਰੇ ਕਰਦੇ ਨੇ ਯੂ نو ਵਨ ਡੇ ਅ ਮੈਨ ਇਸ ਲੀਗਿੰਗ ਇਨ ਅਮਰੀਕਾ ਨੈਕਸਟ ਡੇ ਫਾਈਂਡ ਹਿਮਸੈਲਫ ਇਨ ਜੀਐਨ ਕੇ ਥਰਡ ਡੇ ਉਹਦੇ ਨਾਲ ਦੇ ਸਾਥੀ ਜਿਹੜੇ ਅੱਗੇ ਨੈਕਸਟ ਡੇ ਇਹਦੇ ਚਲੇ ਜਾਂਦੇ ਕੋਈ ਗੰਦ ਬੰਦ ਨਹੀਂ ਕਰਦਾ ਸੋ ਕਾਈਂਡਲੀ ਇਹਨੂੰ ਕਲੀਅਰ ਕਰੋ ਤੇ ਥੀਸ ਆਰ ਰੂਟੀਨ ਟ੍ਰਾਂਸਫਰਸ ਐਸ ਪਰ ਦੀ ਪਾਲਿਸੀ ਫਰੇਮ ਐਂਡ ਡਿਊਲੀ ਅਪਰੂਵਡ ਬਾਈ ਦੀ ਸਟੇਟ ਗਵਰਨਮੈਂਟ ਐਂਡ ਇਹ ਆ ਕੋਈ ਹੋਰ ਅਸੀਂ ਦਾ ਮੀਟਿੰਗ ਨਾ ਕਰੀ ਮਤਲਬ ਤਾਂ ਥੋੜਾ ਇਸ ਟਾਈਮ ਤੇ ਬੁਲਾਇਆ ਕਿ ਆਰਾਮ ਨਾਲ ਜਿੰਨੇ ਮਰਜੀ ਸਵਾਲ ਪੁੱਛੋ ਆਈ ਐਮ ਟੂ ਰੀਡ ਕਿ ਉਸਦੇ ਜਿਹੜੇ ਸ਼ੋਟੇ ਲੱਗਦੇ ਇਹ ਮੰਨਦੇ ਨੇ ਰਾਜਕੀਤਾ ਕਿਉਂਕਿ ਉਤਰਾਜ ਜਿਹੜਾ ਬਾਹਰੋਂ ਆ ਰਿਹਾ ਹੈ ਬਹੁਤ ਜ਼ਿਆਦਾ ਆ ਰਿਹਾ ਹੈ ਕੱਲ ਤੇ ਸਟੇਡੀਅਮ ਨੂੰ ਮਿਲ ਗਿਆ ਉਸਨੇ ਵੀ ਕਹਦੇ ਹੋਗਾ ਕਿ ਇੰਨੇ ਜਾਣੂ ਚੁੱਕੇ ਸਜ਼ਾ ਦਿੱਤੀ ਜਾ ਨੋ ਰੋ ਪਹਿਲੀ ਗੱਲ ਤਾਂ ਕੋਈ ਸਜ਼ਾ ਨਹੀਂ ਹੈ ਮੈਂ ਤਾਂ ਅੰਦਾਜ਼ਾ ਕਿ ਇਸੇ ਪਾਲਿਸੀ ਬਾਈ ਦੀ ਬਿਨਾਪੋਲਿਸ ਫਰੇਮਡ ਬਾਈ ਬਿਨਾਪੋਲਿਸ ਐਂਡ ਅਪਰੂਵਡ ਬਾਈ ਸਟੇਟ ਅਸੀਂ ਤਕਰੀਬਨ ਹੁਣ ਤੱਕ ਰੇਸ਼ਮ ਜੀ 1500 ਦੇ ਕਰੀਬ ਅਸੀਂ ਮਲਾਇਮ ਕਰ ਚੁੱਕੇ ਆਨ ਇਸ਼ੂ ਦੀ ਪ੍ਰੈਸ ਰੂ ਟੂ ਯੂ ਆਲਸੋ ਠੀਕ ਹੈ ਜੀ ਤਨ ਮੈਂ ਵੀਰਵਾਲਾ ਦੱਸਣਾ ਮੇਰੇ ਅੰਡਰ ਚਾਰ ਡਿਸਟ੍ਰਿਕਟ ਨੇ ਜੀ ਅੰਮ੍ਰਿਤਸਰ ਰੂਰਲ ਬਟਾਲਾ ਗੁਰਦਾਸਪੁਰ ਐਂਡ ਪਠਾਨਕੋ ਸੋ ਮੈਂ ਤੁਹਾਨੂੰ ਉਹਨਾਂ ਚਾਰਾਂ ਦੀ ਫਿਗਰ ਦੇ ਦੇਣਾ ਅਸੀਂ ਤਰੀਬਨ 1500 ਦੇ ਕਰੀਬ ਅਸੀਂ ਮਲਾਏ ਜਿਹੜੇ ਅਸੀਂ ਸ਼ਿਫਟ ਕਰ ਚੁੱਕੇ ਹਾਂ 250 ਜਿਹੜੇ ਨੇ ਅਸੀਂ ਕੀਤੇ ਆ ਅੰਮ੍ਰਿਤਸਰ ਰੂਰਲ ਦੇ ਵਿੱਚ 375 ਅਸੀਂ ਕੀਤੇ ਆ ਬਟਾਲਾ ਚ ਹੁਣ ਤੱਕ ਮੇਬੀ ਫਿਗਰ ਮਾਈਟ ਚੇਂਜ ਬਾਈ ਈਵਨਿੰਗ অর ਮੇਬੀ ਟੂਮੋਰੋ ਸਲਾਈਟ ਡਿਫਰੈਂਸ ਹੋਏਗਾ ਜਿਆਦਾ ਨਹੀਂ ਆਣਾ ਮੇਜਰ ਟ੍ਰਾਂਸਫਰਸ ਜੀ ਕਰ ਚੁੱਕੇ ਆ ਗੁਰਦਾਸਪੁਰ ਚ 161 ਨੇ ਜੀ 161 and a patangud ne 579 1371 ਬਣਾਏ ਬਈ ਨਹੀਂ ਜਿਹੜੀ ਸਾਨੂੰ ਰეკਮੈਂਡੇਸ਼ਨ ਲੈ ਕੇ ਭੇਜੀ ਐ ਐਸਐਸਪੀਜ਼ ਨੇ ਕਿ ਸਰ ਮੇਰੀ ਰੇਂਜ ਜਿਹੜੀ ਇਸ ਪਾਲਿਸੀ ਤਹਿਤ ਅਸੀਂ ਬਗਾਦਾ ਆਪਣੇ ਐਸਐਸਪੀਸ ਤੋਂ ਰეკਮੈਂਡੇਸ਼ਨਸ ਮੰਗੀਆਂ ਸਾਨੂੰ ਉਹਨੇ ਭੇਜੀਆਂ ਉਹਦੇ ਤਹਿਤ ਸਾਡੇ 32 ਬਣਾਏ ਵਾਦੇ ਸੀ ਜਿਹੜੇ ਡਿਸਟ੍ਰਿਕਟ ਤੋਂ ਦੂਸਰੇ ਡਿਸਟ੍ਰਿਕਟ ਟ੍ਰਾਂਸਫਰ ਕੀਤੇ ਜਾਣੇ ਸੀਗੇ ਇਸ ਪਾਲਿਸੀ ਤਹਿਤ ਉਹ ਅਸੀਂ ਰੇਂਜ ਆਫਿਸ ਨੇ ਆਪਣੇ ਅਸੀਂ ਆਰਡਰ ਜਿਸ਼ੂ ਕਰਦੇ ਆਂd they are going to be implemented very soon ਇਸ ਤਰ੍ਹਾਂ ਦੇ 85 ਦੇ ਕਰੀਬ ਮੁਲਾਜ਼ਮ ਐਸੇ ਨੇ ਜਿਨ੍ਹਾਂ ਨੂੰ ਰੇਂਜ 'ਚ ਵੀ ਸਟਿਪੂਲਰ ਟਾਈਮ ਸੀਗਾ ਜਿਹੜਾ ਮਿੱਥਿਆ ਸਮਾਂ ਸਿਰ ਉਹਨੇ ਪੂਰਾ ਕਰ ਲਿਆ ਉਸ ਤੋਂ ਜ਼ਿਆਦਾ ਸਮਾਂ ਹੋ ਗਿਆ ਉਹਨਾਂ ਨੂੰ ਕੰਮ ਕਰਦੇ ਸੋ ਉਹਨਾਂ ਨੂੰ ਅਸੀਂ ਰਿਕੁਐਂਡ ਕਰ ਰਹੇ ਹਾਂ ਆਪਣੇ ਹੈੱਡਕਵਰਟਸ ਨੂੰ ਪੁਲਿਸ ਹੈੱਡਕਵਰਟਸ ਨੂੰ ਕਿ ਤੁਸੀਂ ਇਹਨਾਂ ਦੀ ਟ੍ਰਾਂਸਫਰ ਹੈਗੀ ਸਾਡੀ ਰੇਂਜ 'ਚੋਂ ਕਿਤੇ ਹੋਰ ਕਰ ਦਿਓ ਸਿਮਿਲਰਲੀ ਮੇਰੇ ਨਾਲ ਸਾਡੀਆਂ ਟੋਟਲ 8 ਰੇਂਜਾਂ ਨੇ ਪੰਜਾਬ 'ਚ 8 ਰੇਂਜਸ ਦੇ ਰੇਂਜ ਹੈਡਸ ਨੇ ਚਾਹੀਦੀ ਜੀ ਚਾਹੀਦੀ ਜੀ ਸਾਡੇ ਡੀਆਈਜੀ ਉਹ ਸਾਰੇ ਰਿਕਵੈਂਡ ਕਰ ਰਹੇ ਆ ਅਸੀਂ ਐਡਵਾਰਡਸ ਨੂੰ ਅੰਦਨ ਦੀ ਹੈਡਕ quarters will rotate them ਇਹ ਰੋਟੇਸ਼ਨ ਹੈ ਕਿਆ ਇਸੇ ਰੋਟੇਸ਼ਨ ਇਹ ਰੋਟੇਸ਼ਨ ਰੋਟیشنل ট্রান্সਫਰ ਨਹੀਂ ਕੋਈ ਪਨਿਸ਼ਮੈਂਟ ট্রান্সਫਰ ਨਹੀਂ ਸਾਡੇ ਮੁਲਾਜ਼ਮਾਂ ਜੀ ਮੈਨੂੰ ਪਤਾ ਕਿ ਅ ਲੋਕੀ ਕਰੇ ਤੇ ਤੁਹਾਨੂੰ ਜਿਆਸ ਹੋ ਜਾਗੇ ਤੁਸੀਂ ਤੁਹਾਨੂੰ ਮੇਰੇ ਕੋਲ ਆਇਆ ਮੈਂ ਜਨਾਬ ਦੇਖੋ ਕੀ ਹੋ ਰਿਹਾ ਤੁਹਾਨੂੰ ਉਹਨਾਂ ਕੋ ਬੇਟਾ ਕੋਈ ਅਸੀ ਗੱਲ ਨਹੀਂ ਥੀਸ ਆ ਰੋਟੇਸ਼ਨ ট্রান্সਫਰਸ ਐਂਡ ਮੈਂ ਗਰੰਟੀ ਦਿੰਦਾ ਕਿ ਤੁਹਾਨੂੰ ਸਮਝਉਣਾ ਚਾਹਵਾ ਪਰ ਡਿਪਾਰਟਮੈਂਟ ਤੋਂ ਕੋਈ ਤਰ੍ਹਾਂ ਦੀ ਸਮਝ ਨਹੀਂ ਇਟ ਇਜ਼ ਅ ਪ੍ਰੈਡਿਕਲ ਸਟੇਟਮੈਂਟ ਮੈਂ ਇਤਿਹਾਮ ਨਹੀਂ ਕਰਾਂਗਾ ਬਟ ਆਈ ਕੈਨ ਅਸ਼ੂਰ ਓਨਲੀ ਮਾਈ ਫੋਰਸ ਔਨ ਬਿਹੈਫ ਆਫ ਪੈਨੈਪੋਲਿਸ ਐਂਡ ਮਾਈ ਸੀਨੀਅਰਸ ਕਿ ਇਹੋ ਜੀ ਕੋਈ ਗੱਲ ਨਹੀਂ ਨੋ ਡਾਊਟ ਦੇਖੋ ਤੁਸੀਂ ਵੀ ਇਸ ਗੱਲ ਨੂੰ ਮੰਨੋਗੇ ਤੁਸੀਂ ਵੀ ਜਾਣਦੇ ਹੋ ਹਰ ਬੰਦੇ ਦਾ ਕੰਫਰਟ ਜ਼ੋਨ ਹੁੰਦਾ ਹੈ ਇੱਕ ਬੰਦਾ ਕਿਸੇ ਜਗ੍ਹਾ 5 ਸਾਲ 10 ਸਾਲ ਤੋਂ ਬੈਠਾ ਬੰਦਾ ਸਾਲ ਤੋਂ ਬੈਠਾ ਨੇਚਰਲੀ ਇਜ਼ ਕੰਫਰਟेबल ਉਹਦੀ ਫੈਮਿਲੀ ਲੱਗੀ ਹੋਏਗੀ ਉਹਦਾ ਪਰਿਵਾਰ ਰਿਸ਼ਤੇ ਲੱਗੇ ਹੋਏਗਾ ਉਹਦਾ ਸਾਰਾ ਸਿਸਟਮ ਸੈਟ ਹੋ ਗਿਆ ਤੇ ਜਦੋਂ ਚੇਂਜ ਹੁੰਦੀ ਹੈ ਇਟ ਮੇਕਸ ਅ ਡਿਫਰੈਂਟ ਅਸੀਂ ਗੈਸਟ ਆਫਸਰ ਵੀ ਡੂ ਗੈਟ ਟ੍ਰਾਂਸਫਰ ਸਾਡਾ ਵੀ ਪੁਰਾਣਾ ਹੁੰਦਾ ਸੂਈ ਤੋਂ ਲੈ ਕੇ ਸਾਡੇ ਪੱਖੇ ਦਾ ਸਭ ਕੁਝ ਸ਼ਿਫਟ ਕਰਨਾ ਪੈਂਦਾ ਹੈ ਇਹ ਆਫਸਰ ਨੂੰ ਇੱਕ ਮਲੇ ਕਿਸੇ ਗੈਸਟ ਆਫਸਰ ਨੂੰ ਪਰ ਇਟਸ ਅ ਪਾਰਟ ਆਫ ਦ ਜੋਬ ਇਹ ਤਾਂ ਸਾਡਾ ਸਾਡੇ ਗਹਿਣੇ ਆ ਯਾਰ ਟ੍ਰਾਂਸਫਰ ਸਾਡੇ ਪਲ ਸਾਡੀ ਜੋਬ ਤਾਂ ਗਹਿਣੇ ਗਹਿਣੇ ਨਹੀਂ ਕਦੀ ਪਾਲੇ ਕਦੀ ਲਾਲੇ ਕੋਈ ਅਸੀ ਗੱਲ ਉਹ ਲੋ ਪੈਸੇ ਤੁਸੀਂ ਕੋਈ ਸਟੇਟਸ ਬਹੁਤ ਕੰਮ ਕੀਤਾ ਜੋ ਤੁਸੀਂ ਟੈਟ ਅਬਜ਼ਰਵ ਕੀਤਾ ਸਾਡੀਆਂ ਬਣੀਆਂ ਤੁਹਾਨੂੰ ਲੱਗਦਾ ਕਿ ਜਿੰਨਾ ਬੰਤੀਆਂ ਤੋਂ ਪਹਿਲਾਂ ਬਲਾਕ ਵਿੱਚ ਥੋੜੀ ਥੋੜੀ ਢਿੱਲ ਸੀਗੀ ਹੈ ਇਸ ਨਾਲ ਜੋ ਸੁਧਰਤ ਜ਼ਿਆਦਾ ਵਧੀਆ ਨਹੀਂ ਮੈਂ ਇਹ ਨਿਕਾਵਾਂਗਾ ਢਿੱਲ ਸੀ ਯੈਸ ਆ ਦੇਖੋ ਤੁਹਾਡੇ ਸਾਹਮਣੇ ਸੈਂਟਰਲ ਲੈਵਲ ਤੇ ਵੀ ਸੋ ਆਈ ਐਮ ਨੋਟ ਸਪੋਸਟ ਟੂ ਮੇਕ ਸੱਚ ਸਟੇਟਮੈਂਟਸ ਪਰ ਤੁਹਾਨੂੰ ਸਵਾਲ ਅਸੇ ਪੁੱਛਿਆ ਤੁਹਾਨੂੰ ਫਾਰ ਦੀ ਕਲੀਅਰਿਫਿਕੇਸ਼ਨ ਆਈ ਵਿਲ ਸੇ ਤੁਹਾਡੇ ਸਾਹਮਣੇ ਆਰਮੀ ਇਨਵਿਚਸ ਨੂੰ ਸੁਸਪਰਾਨਵਾਸ ਏਅਰ ਫੋਰਸ ਨੂੰ ਨੇਵੀ ਨੂੰ ਸੈਂਟਰਲ ਲੈਵਲ ਤੇ ਡਿਸਕਸ਼ਨ ਚੱਲੀਆਂ ਆਂ ਔਰ ਉਹਨਾਂ ਕਹਿਆ ਜੀ ਨਹੀਂ ਅਸੀਂ ਚੇ ਅਵੀ ਕਮਾਂਡ ਸੁਣਾਈਏ ਅਸੀਂ ਇੱਕ ਚੀਫ ਡਿਫੈਂਸਿਵ ਆਰਮੀ ਸਟਾਫ ਬਣਾਏਗੇ ਇਹ ਸੀਗਾ ਕਿ ਸਲਿਮ-ਟ੍ਰਿਮ ਕਰਕੇ ਆਰਮੀ ਨੂੰ ਤੇ ਕਮਾਂਡ ਸੈਂਟਰ ਬਣਾਇਆ ਜਾਂ ਤਾਂ ਕਿ ਜੇ ਲੋੜ ਪੈਂਦੀ ਹੈ ਤਾਂ ਉਹ ਜਿਸ ਕਿਸੇ ਏਰੀਆ ਚ ਕੋਈ ਆਉਜੀ ਕੋਈ ਇਨਫਿਲਟ੍ਰੇਸ਼ਨ ਜਾਂ ਵਾਕ ਹੁੰਦੀ ਹੈ ਆਰਮੀ ਰਿਸਪੌਂਡ ਕਰ ਸਕੇ ਚੇਂਜਸ ਆਰ ਆਲਵੇਸ ਫॉर ਬੈਟਰ ਬੈਟਰਮੈਂਟ ਬਟ ਅਸੀਂ ਕੋਈ ਇਹ ਵੀ ਨਹੀਂ ਹੈ ਕਿ ਯਾਰ ਅਸੀਂ ਕੋਈ ਜੇ ਟ੍ਰਾਂਸਫਰ ਕਰਦੀ ਅਸੀਂ ਉਹਨੂੰ ਕੈਨਸਲਿੰਗ ਕਰ ਸਕਦੇ देयर इज नो ਸੱਚ ਲਾ ਵੀ ਹੈਵ ਕਲੀਅਰ ਮੰਡੇਟ ਐਂਡ ਕਲੀਅਰ ਡਾਇਰੈਕਸ਼ਨਸ ਐਂਡ ਫੁੱਲ ਫਰੀडम ਫ্রম आवर ਡੀਜੀਪੀ ਸਾਹਿਬ ਐਂਡ ਅਦਰ ਸੀਨੀਅਰ ਆਫਸਰ ਸੋ ਇਟ ਇਜ਼ ਅ ਕਲੀਅਰ ਤੁਹਾਨੂੰ ਕੱਲ ਵੀ ਡੀਪਸ ਨੇ ਕਲੀਅਰ ਕਿਹਾ ਕਿ ਜਿਹੜਾ ਹਰ ਅਫਸਰ ਹਰ ਐਸਐਸਪੀ ਆਪਣਾ ਆਰਡਲੀ ਰੂਮ ਲਗਾਏ ਮਲਾਜਮਾਂ ਨੂੰ ਮਿਲੇ ਰੋਜ਼ ਮਿਲੇ ਰੂਹੇਵੰਦੀ ਗੱਲਾਂ ਸੁਣੇ ਰੇਂਜ ਆਫਸਰ ਜੀ ਆ ਗਏ ਤੁਸੀਂ ਸੁਣੋ ਅੱਜ ਮੈਂ ਤੁਹਾਡੇ ਸਾਹਮਣੇ ਕਟਵਰਤੀ ਚਾਹੀ ਮਲਾਵਾਣੇ ਸਾਹਮਣੇ ਤੁਹਾਡੇ ਅੰਤ ਭਲੇ ਮਿਲ ਕੇ ਆਏ ਆਪਣੇ ਆਫਿਸ ਅਸੀਂ ਉਹਨਾਂ ਦੇ ਸੁਣ ਰਹੇ ਹਾਂ ਜੋ ਰਿਕੁਐਸਟ ਦੇ ਰਿਹਾ ਸਾਨੂੰ ਗੱਲ ਕਰ ਰਿਹਾ ਅਸੀਂ ਰਿਕੁਐਸਟ ਲੈ ਰਹੇ ਆ ਉਹਨੂੰ ਕਨਸੀਡਰ ਕਰਾਂਗੇ ਵੈਰੀ ਵੇ ਕਰਾਂਗੇ ਸਾਨੂੰ ਕਿਤੇ ਲੱਗਦਾ ਕਿ ਕਿਸੇ ਮਲਾਇਮ ਦੀ ਜੈਨੂਇਨ ਰਿਕੁਐਸਟ ਹੈ ਤੇ ਕੋਈ ਵੀ ਚਾਹੇ ਪਾਲਿਸੀ ਤਹਿਤ ਆਂਦਾ ਵੀ ਹੈਵ ਦੀ ਫਰੀडम ਸਾਨੂੰ ਇੰਪਾਵਰਡ ਕੀਤਾ ਗਿਆ ਕਿ ਤੁਸੀਂ ਉਸ ਚੀਜ਼ ਨੂੰ ਕਿਸੇ ਨੂੰ ਦੱਸ ਸਕਦੇ ਹੋ ਐਂਡ ਡੂ ਇਟ ਹਾਜ਼ਰਤਾਂ ਦੇ ਇਤਿਹਾਸ 'ਚ ਨਹੀਂ ਹੋਇਆ ਕਿ ਕਿਸੇ ਨੂੰ ਆ ਕੇ ਦੱਸਣਾ ਪਵੇ ਜੀ ਅਸੀਂ ਟ੍ਰਾਂਸਪਰੈਂਸੀ ਕਿਉਂ ਕੀ ਤੁਸੀਂ ਇਹ ਦੱਸਦੇ ਹੋ ਕਿ ਨਹੀਂ ਮੈਂ ਇਹ ਸੋਸੇ ਦੱਸ ਰਿਹਾ ਕਿ ਮੈਂ ਮੀਡੀਆ ਚ ਵੀ ਕਈ ਚੀਜ਼ਾਂ ਦੇਖਿਆ ਹੈ ਔਰ ਦੇਖੋ ਯਾਰ ਮੈਂ ਪੰਜਾਬ ਚੋਂ ਹੀ ਆਂ ਤੁਹਾਡੇ ਵਿੱਚੋਂ ਹੀ ਆ ਅਸੀਂ ਸਾਰੇ ਹਨ ਇੱਥੇ ਪਰਿਵਾਰ ਇੱਥੇ ਰਿਸ਼ਤੇਦਾਰੀਆਂ ਇੱਥੇ ਯਾਰ ਦੋਸਤ ਸਾਡੇ ਕੋ ਵੀ ਸਾਡੀਆਂ ਅੱਖਾਂ ਨਾਲ ਸਾਡੂ ਗੱਲ ਪਹੁੰਚਦੀ ਹੈ ਸੋ ਮੈਂ ਸੋਚਿਆ ਕਿ ਯਾਰ ਇਸ ਤੋਂ ਪਹਿਲੇ ਕਿ ਸਾਡੇ ਚ ਐਵੇਂ ਇੱਕ ਗਲਤ ਸਮਝ ਪੈਦਾ ਹੋਏ ਇਟ ਇਜ਼ ਬੈਡ ਡੁਪਲੇਸਰ ਸਰ ਮੈਂ ਉਸੇ ਤੇ ਆ ਰਿਹਾ ਸੀ ਕਿ ਅਜ ਤੱਕ ਨਹੀਂ ਹੋਇਆ ਕਿ ਬਿਫਰਸ ਇੰਨੀਆਂ ਬੈਲੀਆਂ ਹੁੰਦਾ ਅੱਗੇ ਅਫਸਰ ਨੂੰ ਆ ਕੇ ਦੱਸਣਾ ਪਵੇ ਕਿ ਅਸੀਂ ਦੂਜੀ ਤਾਂ ਰੁਟੀਨ ਹੈ ਪਤਾ ਹੀ ਹੈ ਕਿ ਇੰਫੈਕਸ਼ਨ ਤੋਂ ਪਹਿਲਾਂ ਵੀ ਬਦਲੀਆਂ ਹੁੰਦੀਆਂ ਲੈਕਸ਼ਨ ਤੋਂ ਬਾਅਦ ਵੀ ਹੁੰਦੀਆਂ ਸਰ ਬਦਲ ਜਿੰਨੇ ਹੋਮ ਡਿਸਟ੍ਰਿਕਟ ਵਾਲੇ ਸੀਗੇ ਹੋਮ ਸਿਸ਼ਾ ਸਭ ਸ਼ਿਫਟ ਕੀਤੇ ਸੀ ਐਸ ਪਰ ਮਾਡਰਨ ਬੋਰਡ ਹੌ ਕੰਡਕਟ ਸੋ ਦੇ ਹੈਵ ਨਾਟ ਬੀ ਪੋਸਟਡ ਬੈਕ ਨਹੀਂ ਨਹੀਂ ਉਹ ਦੁਬਾਰਨਗੇ ਨਹੀਂ ਕਿਹੜੇ ਐਸ ਪਰ ਦਿਸ ਪਾਲਿਸੀ ਕਿਹੜੇ ਕਵਰ ਹੁੰਦੀਆਂ ਅਨਸੀਜ਼ਨ ਤੇ ਉਸੇ ਤੇ ਆ ਰਿਹਾ ਸੀ ਕਿ ਜਿਸ ਤਰ੍ਹਾਂ ਰਿਯੂਮਰਸ ਫੈਲੇ ਨੇ ਤੁਹਾਡੇ ਤੱਕ ਵੀ ਪਹੁੰਚੇ ਨੇ ਸਾਡੇ ਤੱਕ ਪਹੁੰਚੇ ਵੋਟਿੰਗ ਕਰਤ ਹੋਈ ਜਾਂ ਵੋਟਿੰਗ ਦਾ ਕਾਰਟ ਕੀਤੀ ਗਈ ਹੈ ਸਰ ਤੋਂ ਨੂੰ ਟ੍ਰਾਂਸਫਰ ਕਰਤੀ ਮੈਂ ਇੱਥੇ ਇਹ ਪੁੱਛਣਾ ਚਾ ਰਿਹਾ ਸੀਗਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਫੇਕ ਫਾਲਸ ਨਿਊਜ਼ ਚਲਦੀਆਂ ਨੇ ਜਾਂ ਤੁਹਾਡੇ ਤੱਕ ਪਹੁੰਚ ਨਹੀਂ ਸਕਦਾ ਕੋਈ ਕਿ ਉਹਨਾਂ ਦੇ ਵੀ ਕੋਈ ਨਕੀਰ ਦੱਸਣ ਦੀ ਜਾਰੀ ਵਿੱਚ ਹੈ ਜੀ ਵੀ ਆ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿਉਂਕਿ ਇੱਕ ਬਾਏ ਰਜਿਸਟਰਡ ਚੈਨਲ ਨੇ ਕੁਝ ਤਰ੍ਹਾਂ ਚ ਘੂਲ ਕੇ ਬੈਠੇ ਨੇ ਕਿਸੇ ਦੇ ਕਹਿਣ ਦੇ ਉੱਤੇ ਆਪਣੇ ਸਰ ਤੇ ਕਹਿਣ ਉੱਤੇ ਕੋਈ ਉਹਨਾਂ ਕੋਲ ਸੋਰਸ ਨਹੀਂ ਹੈਗਾ ਆਪਣੇ ਪਹਿਲੇ ਹੀ ਉਹ ਇੱਕ ਰਿਊਮਰ ਫਲਾ ਰਹੇ ਨੇ ਉਹਨਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੀ ਜਾਂ ਚੇਤਾਵਨੀ ਵਾਲੀ ਕੋਈ ਗੱਲ ਨਹੀਂ ਦੋਸਤੋ ਹਰ ਇਨਸਾਨ ਦਾ ਆਪਣਾ profession ਹੈ ਲੇਕਿਨ ਮੈਂ ਤੇ ਸਿਰਫ ਇਹਨੂੰ ਕਲੀਅਰਿਫਾਈ ਕਰ ਰਿਹਾ ਕਿ ਤੁਹਾਡੇ ਜਮਦਰ ਦੋਸਤਾਂ ਨਾਲ ਹੀ ਆਪਣੇ ਵਿਆਹ ਰਹੇ ਕਿ ਇਹੋ ਜੀ ਕੋਈ ਗੱਲ ਨਹੀਂ ਕਲੀਅਰ ਵੀ ਤਾਂ ਕਰਨਾ ਪੈ ਰਿਹਾ ਕਿ ਮਤਲਬ ਥੋੜਾ ਜਿਹਾ ਬੰਨ ਲਗਾ ਕਿ ਇਹ ਨਹੀਂ ਕਿ ਮੈਨੂੰ ਕੋਈ ਸੀਰੀਅਸ ਨੇ ਕਿਹਾ ਜਾਂ ਕਿਸੇ ਨੂੰ ਕਿਹਾ ਗਿਆ ਆਈ ਐਮ ਅ ਡੀਆਈਜੀ ਬਾਰਡਰ ਇੰਜਰ ਮੇਰੀ ਆਪਣੀ ਰਿਸਪੋਨਸਿਬਿਲਟੀ ਆਈ ਐਮ ਰਿਸਪੋਨਸਿਬਲ ਫੋਰ ਮਾਈ ਏਰੀਆ ਸੋ ਅਗਰ ਮੇਰੇ ਮਾਜਮਾਂ ਕੋਈ ਚਾਹੀਦਾ ਪਰਸੈਂਟ ਚਾਹੀਦੀ ਕੁਸਨ ਵੀ ਗੱਲ ਆ ਰਹੀ ਹੈ ਇਟ ਇਜ਼ ਮਾਈ ਡਿਊਟੀ ਟੂ ਸੈਟ ði ਹਾਊਸ ਇਨ ਆਰਡਰ ਸੋ ਮੈਂ ਤੇ ਉਸ ਪੱਖੋਂ ਤੁਹਾਨੂੰ ਬੁਲਾਇਆ ਉਸ ਪੱਖੋਂ ਗੱਲ ਕਰ ਰਹੇ ਆਂ ਕਿ ਕੋਈ ਐਸੀ ਗੱਲ ਨਹੀਂ ਕਿ ਉਹਨਾਂ ਦੇ ਬਿਤਰੀ ਵਾਸੀ ਅੱਜ ਨਹੀਂ ਤੁਸੀਂ 15 ਦਿਨ ਮਹੀਨਾ ਡਹਿਤੋਂ ਆਪ ਕਹਿਣਗੇ ਕਿ ਯਾਰ ਨਵੀਂ ਤਾਜ਼ਾ ਜਗ੍ਹਾ ਕੰਮ ਕਰਦਾ ਮਜ਼ਾ ਆ ਟੂ ਪੁਰਾਣੇ ਘਾਓ ਦੇ ਵੀ ਖੜਾ ਪਾਣੀ ਤੇ ਸਮੈਲ ਮਾਰਉਂਦਾ ਥਾ ਔਰ ਅਗਰ ਚੇਂਜ ਹੋਏਗੀ ਬੰਦੇ ਨਵੀਂ ਜਗ੍ਹਾ ਜਾਣਗੇ ਨਵੀਂ ਮੋਟੀਵੇਸ਼ਨ ਹੋਏਗੀ ਨਵੇਂ ਚੈਲੰਜ ਹੋਣਗੇ ਆਮ ਸ਼ੋਰ ਜ਼ਰ ਜ਼ਰ ਬਹੁਤ ਬੜੀ ਐਸਾ ਬਣੀ ਦਾ ਕਰਿਆ ਨਾ ਸ਼ਾਇਦ ਕਲਿਕ ਤੋਂ ਬੜੇ ਵੀ ਇੱਕ ਪਰਸਪੈਕਟਿਵ ਸੀ ਉਹਦਾ ਵੀ ਬੜੀ ਨਾ ਗੱਲ ਚੱਲਦੀ ਹੈ ਯੂ ਕੈਨ ਸੇ ਟੂ ਸਮ ਅੰਸਡ ਬਟ ਮੈਂ ਇਹੜਾ ਪ੍ਰੋਡੈਕਸ ਬਣ ਗਿਆ ਜੀ ਦਿਸ ਇਜ਼ ਟੂਡਲੀ ਨਾ ਦੇਰ ਹੈ ਨੋ ਦੇਖੋ ਜਿਹੜੇ ਪਾਸੇ ਕਿ ਜਿਹੜਾ ਨੈਕਸਸ ਜਗਾ ਥੱਲੇ ਲੈਵਲ ਤੇ ਬਣਿਆ ਸੀ ਇਸ ਕਰਕੇ ਤੁਹਾਨੂੰ ਅਪਰ ਪਲਾਨੇ ਪੈ ਗਏ ਸਾਨੂੰ ਸੀਐਮ ਸਾਹਿਬ ਜਿਹੜਾ ਕੱਲ ਸੀਗਾ ਡਾਇਰੈਕਸ਼ਨ ਬੜੀ ਕਲੀਅਰ ਸੀਗੀ ਜੀ ਕਿ ਜਿਹੜਾ ਮੁਲਾਜ਼ਮ ਚਾਹੇ ਕਿਸੇ ਲੈਵਲ ਤੇ ਵੀ ਚਾਹੇ ਗੈਸਲੋਸ ਲੈਵਲ ਤੇ ਚਾਹੇ ਥੱਲੇ एन जी ओ लैवल से चाहे ओर uh, लैवल से कोई है आइडेंटीफाई सच पीपल एवं नहीं के वो कि मतलब आप कहते कि आइडेंटिफाई करो ऑल एस एसपी डायरेक्टेड कि आप डिस्ट्रिका सर्वे करो वो दा चेक करो अगर कोई ऐसे मिलाया पाए देक वेरी स्ट्रिक्ट एक्शन एंड डू इट यू सी इन कमिंग डेज तुम फिर मिलावे फिर प्रेस कॉन्फ्रेंस करेंगे थोड़ी देर के बाद नहीं है कि मतलब कोई नैक्सिस बन गया जी वो है ਮੈਨੂੰ ਸੇ ਮਨ ਮਾਰਿਓ ਸੀਮਸ ਆਲ ਦਿ ਸਟੇਟਮੈਂਟ ਨਹੀਂ ਦੇਖੀ ਹੌਸਲਾ ਉਸ ਸੀਮਸ ਨੇ ਕੀ ਹੈ ਜੀ ਹੈਡ ਅਲ ਸਟੇਟ ਉਹਨਾਂ ਦੀ ਸਟੇਟਮੈਂਟ ਧੀਪ ਹੋਏਗੀ ਮੈਂ ਉਹ ਗੱਲ ਕਹੀ ਹੈ ਬਟ ਤੁਸੀਂ ਸਮਝੋ ਕਿ ਜਿੱਦੇ ਸਾਰੇ ਜੋ ਤਬਾਦਲੇ ਹੋਣਗੇ ਇਹਨਾਂ ਨਾਲ ਨਸ਼ੇ ਦਾ ਖਤਰੂ ਉੱਟ ਸਕਦਾ ਉਹਦੇ ਵਾਸਤੇ ਅਸੀਂ ਹੋਰ ਮਿਹਨਤ ਲੈ ਰਹੇ ਹਾਂ ਮੈਂ ਉਰਤੇ ਵਾਸਤੇ ਜੋ ਸ਼ੁਰੂ ਕਰ ਲਿਆ ਅਗਲਾ ਚੈਪਟਰ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਹੁਣ ਤੱਕ ਬਦਨਾਲ ਜੀ ਨੂੰ ਸਾਰੇ ਦੀ ਫਿਗਰ ਜੀ ਕਿਰਨਾ ਇੱਕ ਸਾਡਾ ਸਾਡਾ ਨਾ ਪੁਲਿਸ ਦਾ ਕੰਫਰਮੇਸ਼ਨ ਸਾਡੀ ਸਾਡੀ ਸਿਸਟਮ ਹੈ ਕਿ ਸਾਡੇ ਮਾੜੇ ਕੰਮ ਤੇ ਛੇਤੀ ਲੋਕੀ ਹਾਇਰਡ ਕਰਦੇ ਆ ਚੰਗਿਆਂ ਵਾਸਤੇ ਬੜਾ ਸਾਨੂੰ ਜੋਲ ਲਗਾਉਣਾ ਪੈਂਦਾ ਲੋਕਾਂ ਧਿਆਨ ਚ ਲਿਆਜ ਤੇ ਗੱਲ ਕਰਨ ਚ ਹੁਣ ਦੇਖੋ ਤਾਂ ਮੈਂ ਦੱਸਾਂ ਕਿ ਚਾਰ ਡਿਸਟ੍ਰਿਕਟ ਨੇ ਤੇਰਾ ਟੋਟਲ 28 ਡਿਸਟ੍ਰਿਕਟਸ ਐ ਕਮਿਸ਼ਨਰਸ ਇਨ ਪੰਜਾਬ ਫਰਮਾ ਚਾਰਾਂ ਦੀ ਫਿਗਰ ਦੱਸਾਂ ਕਿ ਅਸੀਂ ਹੁਣ ਤੱਕ ਬਾਰਡਰ ਐਂਟਰੀ 1 ਜਨਵਰੀ 2024 ਤੋਂ ਅਸੀਂ 304 ਕੇਸ ਰਜਿਸਟਰ ਕਰ ਚੁੱਕੇ ਹਾਂ 410 ਬੰਦੇ ਰੈਸ ਕਰ ਚੁੱਕੇ ਆਂ। ਔਰ 100 ਹਨ। ਮੈਂ ਦੱਸਣਾ ਗਣਾਇਂ। ਔਰ 125 ਕਿਲੋ ਤੋਂ ਵੱਧ ਅਸੀਂ ਹਿਰੋਇਨ ਬਣਾ ਚੁੱਕੇ। ਤੇਰੀ ਲਾਸ ਸੀਏ ਤੋਂ ਨਾਲੋਂ ਅੱਜਾ ਵਾਹ ਗਈ। ਬਾਕੀ ਫਿਰ ਅਸੀਂ ਕਦੇ ਨਹੀਂ ਖਤਮ ਹੋਏ। ਸਮੀਲੀ 1 ਬਾਈ 1 ਚਾਹਤੇ ਆਂ। ਪਹਿਲੇ ਮੈਨੂੰ ਮੇਨ ਪੋਸਟ ਦਾ ਜਵਾਬ ਦੇ ਰਲੋ ਫਿਰ ਤੁਸੀਂ ਸਪੈਸਿਫਿਕ ਨਮਟਿਕਾ ਲਿਓ। ਯੂ ਆਰ ਫ੍ਰੀ ਟੂ ਸ਼ੂਟ ਐਂਡ ਆਮ ਫ੍ਰੀ। ਆਈ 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 ਵਿ ਬੀ ਹੈਪੀ ਟੂ ਆਸਰ। ఎవਰੀਥਿੰਗ ਇਟ ਹੈਸ। ਸੋ 125 ਕਿਲੋ ਤੋਂ ਵੱਧ ਅਸੀਂ ਹੈਰੋਇਨ ਬਰਾਮਦ ਕੀਤੀ ਹੈ ਜੀ 80 ਕਿਲੋ ਅਸੀਂ ਪੋਪੀਅਸ ਬਰਾਮਦ ਕੀਤੀ ਹੈ ਜੀ 6 ਕਿਲੋ ਤੇ ਸੋ ਨਾਲ ਗਿਵ ਯੂ 올 ਦਿਸ ਤੁਹਾਡੇ ਸਾਹਮਣੇ ਅਸੀਂ ਬਹੁਤ ਸਾਰੇ ਕੇਸੋ ਚਲਾਏ ਅਸੀਂ ਟਾਈਮ ਟਾਈਮ ਜੋ ਉਹਦਾ ਮੈਂ ਆ ਰਿਹਾ ਬੋਰਿੰਗ ਇਵਰੀ ਥਰਡ ਡੇ ਆ ਹਵ ਡਨ ਕੇਸੋ ਇਨ आवर ਫੋਰ ਡਿਸਟ੍ਰਿਕਟਸ ਐਂਡ ਦੇ ਵਰ ਵੈਰੀ ਵੈਲ ਅਪਰੀਸ਼ੀਏਟਿਡ ਤੁਹਾਡੇ ਦੋਸਤਾਂ ਨੇ ਤੁਸੀਂ ਸਾਰਿਆਂ ਨੇ ਬੜਾ ਸਾਨੂੰ ਹਾਈਲਾਈਟ ਕੀਤਾ ਆਮ ਥੈਂਕਫੁਲ ਟੂ 댓 ਥੈਂਕਫੁਲ ਟੂ 올 ਆਫ ਯੂ ਫਾਰ 댓 ਆਲਸੋ ਤੋ ਅਭੀ ਦੇਖੋ 125 ਕਿਲੋ ਅਸੀਂ ਹਿਲੋਂ ਪਗੜ ਲਈ ਅਸੀਂ ਇਸ ਦੇ ਨਾਲ ਇੱਕ ਬੜਾ ਇੰਪੋਰਟੈਂਟ ਕੰਮ ਅਸੀਂ ਕਰ ਰਹੇ ਹਾਂ ਜਿਹੜਾ ਅਨਫੋਰਸਨਟਲੀ ਮੀਡੀਆ ਚ ਹਾਈਲਾਈਟ ਨਹੀਂ ਹੋ ਰਿਹਾ ਔਰ ਇਹ ਕੱਲ ਮਾਨਯੂਕ ਸੀਐਮ ਸਾਹਿਬ ਨੇ ਵੀ ਇਸ ਦਾ ਨੋਟਿਸ ਲਿਆ ਦੀਪ ਸਾਹਿਬ ਨੇ ਵੀ ਸਾਨੂੰ ਦੱਸਿਆ ਇੱਕ ਸੈਕਸ਼ਨ 68 ਐਫ ਜਿਹੜਾ ਜੇ ਜਾਣਦੇ ਹੁੰਦੇ ਹੋਂ ਸਾਰੇ ਥਿਸ ਇਜ਼ ਅੰਟਿਬੀਓਸੈਕ ਐਂਡੀ ਐਂਡੀਪੀਐਸੈਕ ਦੇ ਤਾਇਰ ਇੱਕ 68 ਸੈਕਸ਼ਨ ਜਿਹਦੇ ਅੰਦਰ ਸਾਨੂੰ ਔਰ ਹੋਰ ਇਵੈਂਸਿਸ ਨੂੰ empower ਕੀਤਾ ਗਿਆ ਹੈਗਾ ਕਿ ਜਿਹੜਾ ਵੀ ਕੋਈ ਨਸ਼ੇ ਦਾ ਸਬਾਗਰ ਕੋਈ ਸਮਗਲਰ ਕੋਈ ਪੈਡਲਰ ਅਗਰ ਇਸ ਪਾਪ ਦੀ ਕਮਾਈ ਰਾਹੀਂ ਕੋਈ ਜ਼ਮੀਨ ਜਾਇਦਾਦ ਅਕਵਰ ਕਰਦਾ ਕੁਝ ਪੈਸੇ ਆਪਣੇ ਬੈਂਕਸ ਇਕੱਠੇ ਕਰਦਾ ਕੋਸ਼ੋਰ ਕਰਦਾ ਤੇ ਉਹਦੇ ਖਿਲਾਫ ਇਡੀਗੇ ਟੋਸ ਕਾਰਵਾਈ ਕੀਤੀ ਜਾਵੇ ਔਰ ਉਹਦੀ ਇੱਕ ਲੀਗਲ ਫਾਰਮੈਲिटीज ਹੈਗੀਆਂ ਪੂਰੀਆਂ ਕਰਕੇ ਉਹਦਾ ਸਾਰਾ ਰਿਕਾਰਡ ਡਾਟਾ ਇਕੱਠਾ ਕਰਕੇ ਉਹਦੀ ਉਹ ਪ੍ਰੋਪਰਟੀ ਫ੍ਰੀਜ਼ੀ ਕੀਤੀ ਜਾਏ ਤੋਂ ਹੁਣ ਤੱਕ ਅਸੀਂ 35 ਹਜਾਰ ਸਮਗਲਰਾਂ ਦੇ ਖਿਲਾਫ ਅਸੀਂ 35 ਮੁਕਦੇ ਖਿਲਾਫ ਅਸੀਂ 12 ਕਰੋੜ 60 ਲੱਖ 10 ਹਜ਼ਾਰ ਦੀ ਜਿਹੜੀ ਪ੍ਰਾਪਰਟੀ ਹੈ ਚਾਹੇ ਐਗਰੀਕਲਚਰ ਲੈਂਡ ਚਾਹੇ ਨਾਰਮਲ ਲੈਂਡ ਚਾਹੇ ਘਰ ਬਣਾਏ ਹੋਣੇ ਚਾਹੇ ਬੈਂਕਾਂ 'ਚ ਪੈਸੇ ਨੇ ਅਸੀਂ ਹੁਣ ਤੱਕ ਉਹ ਫ੍ਰੀਜ਼ ਕਰ ਚੁੱਕੇ ਹਾਂ ਮਤਲਬ ਸਾਨੂੰ ਕੰਪਟੈਂਟ ਅਥਾਰਟੀ ਉਸ ਦੀ ਆਪਣੀ ਲੀਗਲ ਫਾਰਮੈਟ ਇਸ ਸਾਰੀਆਂ ਪੂਰੀਆਂ ਕਰਕੇ 12 ਕਰੋੜ 60 ਲੱਖ 10 ਹਜ਼ਾਰ ਠੀਕ ਹੈ ਜੀ ਇਸ ਤੋਲਾ ਹ ਜਿਹੜੀਆਂ ਅਸੀਂ ਪ੍ਰੋਪੋਜ਼ਲਸ ਹੁੰਦਾ ਭੇਜੀ ਦੀਆਂ ਫਾਰ ਅਪਰੂਵਲ ਵਿਦ ది ਕੰਪਟੈਂਟ ਅਥਾਰਟੀ ਐਟ Delhi ਸਾਡੀ 11 ਕਰੋੜ 17 ਕਰੋੜ 17 ਕਰੋੜ 41 ਲੱਖ 78000 ਦੇ ਕਰੀਬ ਇਹਦਾ ਸਾਡਾ ਅਮਾਉਂਟ ਆ ਉਹ ਸਾਡੀਆਂ ਪ੍ਰੋਪੋਜ਼ਲਸ ਪੈਂਡਿੰਗ ਨੇ ਐਂਡ ਵੀ ਆਰ ਐਕਸਪੈਕਟਿੰਗ ਸਾਨੂੰ ਜਲਦੀ ਇਹ ਸਾਰਾ ਅਪਰੂਵਲ ਆਉਣਗੇ ਆ ਉਹਦੇ ਬਾਅਦ ਅਸੀਂ ਬਕਾਇਦਾ ਉਹਨਾਂ ਦੇ ਘਰਾਂ ਦੇ ਨੋਟਿਸ ਪੀਸ ਕਰਕੇ ਸਭ ਕੁਝ ਕਰਕੇ ਅਸੀਂ ਉਹ ਵੀ ਫੀਸ ਪੀਸ ਕਰਾਂਗੇ ਚਾਰ ਡਿਸਟ੍ਰਿਕਟਸ ਅਸੀਂ ਹੁਣ ਤੱਕ तकरीबन 30 ਕਰੋੜ ਦੀ ਪ੍ਰਾਪਰਟੀ ਅਸੀਂ ਆਈਡੈਂਟੀਫਾਈ ਕਰਕੇ ਲੀਗਲ ਫਾਰਮੈਲिटीज ਪੂਰੀਆਂ ਕਰਕੇ ਸਾਰਾ ਰਿਕਾਰਡ ਇਕੱਠਾ ਕਰਕੇ ਵੀ ਹੈ ਮੇਡ ਦੀ ਕੇਸਿਸ ਸਟਰੌਂਗ ਕੇਸਿਸ ਐਂਡ ਵੀ ਹੈ ਸੈਂਡਡ ਇਨ ਟੂ ਦੀ ਕੰਪਟੈਂਟ ਅਥਾਰਟੀ 17 ਬਰਤਿਆਂ ਸਾਢੇ 17 ਕਰੋੜ ਦੇ ਸਾਨੂੰ ਅਪਰੂਵਲ ਆ ਗਿਆ ਸਾਢੇ 17 ਕਰੋੜ ਦੀਆਂ ਅਪਰੂਵਲ ਆ ਗਈਆਂ ਔਰ 1200 ਸਾਢੇ 12 ਕਰੋੜ ਤੋਂ ਉੱਪਰ ਦੀਆਂ ਸਾਨੂੰ ਅਪਰੂਵਲ ਆ ਗਈਆਂ ਔਰ ਸਾਡੇ 15 ਕਰੋੜ ਦੇ ਖਰੀਦ ਹੋਈ ਹੈ ਜੀ ਸਰ 15 ਅਗੇਂਸਟ ਜਿਹੜੀ ਤੁਸੀਂ ਫਿਗਰ ਹ ਦੱਸੇ ਬਸ ਬੱਲੇ ਰੈਸਟ ਕਿੰਨੇ ਹੋਏ ਸਾਰੇ 35 35 ਮਗਲਸ 35 35 ਮਗਲਸ ਇਨ ਦੀ ਰੇਨ ਸੋ far ਸੋ ਯੂ ਗੋਨ ਟੂ ਮੇਨ ਕਿ ਸਾਰੀ ਸੇਚੋ ਦਾ ਡੀਪ ਸਾਹਿਬ ਨੂੰ ਦੱਸੇ ਸੀਗੇ ਕਿ ਮੋਰ ਦੈਨ 200 ਕਰੋੜ 200 ਕਰੋੜ ਤੋਂ ਵੱਧ ਦੀ ਜਿਹੜੀ ਸਮੋਲਰਾਂ ਦੀ ਪ੍ਰੋਪਰਟੀ ਆ ਸਾਨੂੰ ਸਾਡੇ ਮਾਇਓ ਡੀਪ ਸਾਹਿਬ ਦੱਸੇ ਸੀਗੇ ਸਾਡੀ ਆਪਣੀ ਮੀਟਿੰਗ 'ਚ ਕਿ ਅਸੀਂ ਜਬਤ ਕਰ ਚੁੱਕੇ ਹਾਂ ਪੰਜਾਬ ਤੋਂ ਹਾਂ ਤੈਨੂੰ ਨਾਲ ਇੰਨੀ ਆ ਗਈ ਪ੍ਰੋਪੋਜ਼ਲ ਹੋਰ ਪੈਂਡਿੰਗ ਪਈ ਆਉਣੀ ਹੈ ਇਹ ਮੇਹੀ ਆ ਕਿ ਜਿਹੜਾ ਬੰਦਾ ਇਸ ਭਾਵ ਦੀ ਕਮਾਈ ਨੂੰ ਕਰਦਾ ਉਹਨੂੰ ਇਹ ਸਮਝ ਆਣੀ ਚਾਹੀਦੀ ਹੈ ਕਿ ਮੈਂ ਜੋ ਮਰਜ਼ੀ ਕਰਦਾ ਜਿਵੇਂ ਮਰਜ਼ੀ ਕਰਦਾ ਮੈਨੂੰ ਇਹ ਮੇਰੇ ਪੈਸੇ ਮੇਰੇ ਕੋਲ ਹੀ ਰਹਣੇ ਮੈਂ ਲੋਕਾਂ ਦੇ ਘਰ ਬਰਬਾਦ ਕਰਕੇ ਜਾਂ ਮੈਂ ਕਰਜ਼ੇ ਜਿਕੇ ਨਾਲ ਪੈਸੇ ਇਕੱਠੇ ਕਰਕੇ ਅਗਰ ਮੈਂ ਆਪਣੇ ਬੱਚਿਆਂ ਵਾਸਤੇ ਕੋਈ ਸ਼ਾਇਦ ਨੂੰ ਬਣਾ ਲਈ ਪੈਸੇ ਬਣਾ ਲਏ ਤਾਂ ਉਹ ਵੀ ਬਰਬਾਦ ਹੀ ਹੋਣਿਆ ਉਹ ਮੈਂ ਵੀ ਨਹੀਂ ਖਸਤੇ ਮੇਰੇ ਬੱਚਿਆਂ ਨੂੰ ਖਸਤੇ ਜਿਸ ਨੂੰ ਗੋ ਬੈਕ ਟੂ ਦ ਸਟੇਟ ਇਟ ਵਿਲ ਨਾਟ ਵਿਨ ਵਿਦ ਇਟ ਇਟਸ ਅ ਬੀਐਸਐਫ ਦੀ ਬੀਗਨ ਨਹੀਂ ਹੈ ਬਸ ਇਟ ਬੀਐਸਐਫ ਬਲੋ ਗਈ ਭਰਤੀ ਆ ਉਹ ਵੀ ਇੱਥੇ ਡਰੋਨਸ ਦੇ ਕੋ ਬੀਐਸਐਫ ਨਾਲ ਸਾਂਝੇ ਆਪਰੇਸ਼ਨ ਕਰਦੇ ਆ ਉਹ ਵੀ ਤਰੋਕੇ ਫਿਕਰ ਆਦੇ ਪਰ ਮੈਂ ਦੱਸਣਾ ਕਿ ਅਸੀਂ ਹੁਣ ਤੱਕ 35 ਡਰੋਨਸ ਇਸ ਸਾਲ ਪੰਜਾਬ ਪੁਲਿਸ ਬਾਰਡਰ ਇੰਚ ਰਿਕਵਰ ਕਰ ਚੁੱਕੀ 35 ਡਰੋਨਸ ਕਈ ਡਰੋਨਸ ਨਾਲ ਸੰਘਰੋਹ ਨੂੰ ਲਾਉਂਦੀ ਹੈ ਜਿਹੜੀ ਫਿਗਰ ਤੁਹਾਨੂੰ ਪਹਿਲੇ ਦਿੱਤੀ ਆ ਕਈ ਸਾਨੂੰ ਵੈਸੇ ਡਰੋਨਸ ਮਿਲਣੇ ਨਹੀਂ ਆਉਂਦੇ ਕੁਐਸਚਨ ਪੜਿਆ ਸਮਝਾ ਦੱਸੋ ਇੰਟਰਸਟਿੰਗ ਡਰੋਨ ਵਾਸ ਫਲਾਈਂਗ ਸਾਡੀ ਅਲਰਟ ਪੁਲਿਸ ਪਾਰਟੀ ਸੀਗੀ ਉਹਨੇ ਹੀ ਉਹਨੂੰ ਮਤਲਬ ਸਿੰਪਲ ਵੇਅ ਟੂ ਉਹਨੂੰ ਪੱਥਰ ਮਾਰ ਕੇ ਥਲੇ ਸੁੱਟਦੇ ਆਂਡ ਵੀ ਰਿਕਵਰਡ ਹਾਫ ਕੇਜੀਓ ਅਰਮੈਂਡ ਫਰਮ ਥੈਟ ਇਹਦੇ ਨਾਲ ਨਾਲ ਜੋ ਆਰਏ ਨੇ ਬਾਕੀ ਆਪਣੇ ਵੈਪਨਸ ਵੀ ਆਰ ਰਹੇ ਨੇ ਸੋ ਬਾਰਡਰ ਰੇਂਜ ਇਜ਼ ਡੂਇੰਗ ਪ੍ਰੀਟੀ ਵੈਲ ਔਨ ਦੀ ਆਰਮਸ ਫਰੰਟ ਆਲਸੋ ਆਰਮਸ ਕਵਰੀ ਫਰੰਟ ਆਲਸੋ ਇਲੀਗਲ ਆਰਮਸ ਹੁਣ ਤੱਕ ਅਸੀਂ 100 ਦੇ ਕਰੀ ਪਿਸਟਲ ਪਿਛਲੇ ਹਾਇਰ ਕੋ 6 ਮਹੀਨੇ ਦੇ 6 30 ਜੂਨ ਨੂੰ ਜਾ ਕੇ ਸਾਨੂੰ 6 ਮਹੀਨੇ ਹੋਣੇ 100 ਦੇ 30 ਪਿਸਤਲ ਜਿਹੜੇ ਆ ਅਸੀਂ ਲਾਉਣਗੇ ਤੇ ਆ 100 4 ਅਸੀਂ ਰਿਵਲਵਰ ਲਾਉਣਗੇ ਤੇ ਆ ਤਿੰਨ ਰਾਈਫਲਾਂ 74 ਮੈਗਜ਼ੀਨਸ ਔਰ 470 ਅਸੀਂ ਰਾਉਂਡ ਜਿਹੜੇ ਆ ਅਸੀਂ ਉਹ ਕਵਰ ਕਰ ਦਿੱਤੇ ਰਾਈਫਲ ਕਿਹੜੀ ਕਿਹੜੀ ਸਰ ਰਾਈਫਲ 12 ਬੋਰ 315 ਬੋਰ ਲਾਈਕ ਦਾ ਜਿਹੜੀਆਂ ਆ ਸਰ ਇਹ ਡਰੂਨ ਰਾਈਫਲ ਦਾ ਮੋਸਟੇ ਪਿਸਤਲ ਜਾਂਦੇ ਨੇ ਤੇ ਪਿਸਤਲ ਦਾ ਕਮੈਂਟ ਇਹ ਅਸੀਂ ਬਾਕੀ ਜਿਹੜੇ ਪੱਕੀਆਂ ਲੋਕਾਂ ਕੋਲ ਇਹ ਲੰਗੀ ਕੰਟਰੀ ਬਿਲਡ ਹੈਗੇ ਅਸੂਰ ਕਵ ਦਿੱਤੀ ਕੋਈ 100 ਦੇ 100 ਵੀਰੇ ਡਰੋਨਸ ਨਹੀਂ ਆਏ ਤਾਂ ਕੁਝ ਜਿਹੜੇ ਆ ਗਏ ਜਿਹੜੇ ਮੱਧਪੁਣੇਸ਼ ਵਾਂਦੇ ਆ ਬਾਕੀ ਤਵਾ ਤਵਾ ਦੇ ਉਹ ਵੀ ਗਵਰ ਕੀਤਾ ਇਨ ਡਿਫਰੈਂਟ ਆਪਰੇਸ਼ਨਸ ਤੇ ਮੇਰਾ ਸੋ ਤਾਂ ਹੈ ਸਾਰਾ ਡਾਟਾ ਸ਼ੇਅਰ ਕਰਨ ਦਾ ਸਾਰੀ ਫਿਗਰ ਸ਼ੇਅਰ ਕਰਨ ਦਾ ਇੱਕੋ ਇੱਕ ਮਕਸਦ ਆ ਕਿ ਇਟ ਇਜ਼ ਨਾਟ ਕਿ ਪੰਜਾਬ ਪੁਲਿਸ ਇਹ ਨਹੀਂ ਆ ਕੰਮ ਨਹੀਂ ਕਰਦੀ ਜਾਂ ਡਰੱਗਸ ਉੱਪਰ ਸਾਡੀ ਰਿਕਵਰੀਜ਼ ਨਹੀਂ ਹੋ ਰਹੀਆਂ ਯੂ ਆਰ ਡੂਇੰਗ ਪ੍ਰੀਟੀ ਵੈਲ ਜੀ ਦੇਖੋ ਕਿ 30 ਕਰੋੜ ਦੀ ਪ੍ਰਾਪਰਟੀ ਅਸੀਂ ਜ਼ਬਤ ਕਰ ਲਈ। ਠੀਕ ਹੈ ਜੀ। 125 ਕਿਲੋ ਸੀ ਹਰੋਇਨ ਬਰਾਮਦ ਕਰ ਲਈ। 110 ਡਿਗਰੀ ਬਸੀਂ ਵੈਪਨ ਬਰਾਮਦ ਕਰ ਲਈ। 35 ਡਰونز ਅਸੀਂ ਰਿਕਵਰ ਕਰ ਲਏ। ਸੋ ਇਹ ਸਾਰਾ ਤਾਂ ਹੀ ਆ ਇਸ ਤੋਂ ਇਲਾਵਾ ਪਾਲਿਸੀ ਹੈਜ਼ ਬੀਨ ਮੇਡ ਬਾਏ आवर ਵਰਦੀ ਡੀਜੀਪੀ ਸਾਹਿਬ ਐਂਡ ਅਦਰ ਸੀਨੀਅਰ ਆਫਸਰਸ ਤੁਸੀਂ ਦੇਖੋਗੇ ਇਹ ਜਿਹੜੇ ਪ੍ਰੈਸ਼ਰ ਆ ਇਹਦਾ ਸਿਸਟਮ ਹੈਗਾ ਇਹ ਕੰਟੀਨਿਊ ਕਰੇਗਾ ਕੰਸਿਸਟੈਂਟ ਅਸੀਂ ਆਪਣੇ ਐਫਰਟਸ ਕਰ ਰਹੇ ਆ ਲਗਾਤਾਰ ਇੱਕ ਐਕਸੋ ਸਾਡੇ ਫਿਰਨਗੇ ਜਿਹੜੇ ਹੈਗੇ ਔਰ ਜਿਹੜੇ ਹੌਸਪੌਸ ਇਥੇ ਸਾਨੂੰ ਲਗਾ ਡਰਨ ਡਰੋਨ ਡਰਾਪਿੰਗਸ ਹੁੰਦੀ ਆ ਜਾਂ ਜਿਆਦਾ ਪੁਆਇੰਟ ਆਫ ਸੇਲ ਨੇ ਉਹਨਾਂ ਦੇ ਅਸੀਂ ਕਾਫੀ ਦਬੰਦ ਦੇ ਰਹੇ ਆ ਜਿਵੇਂ ਡੀਡੇ ਸੀਗਾ ਡਸ ਤੇ ਨੂੰ ਹੀ ਆ ਮੈਂ ਉਹਦੇ ਚ ਨਹੀਂ ਜਾਣਾ ਚਾਹੁੰਦਾ ਡੀਟੇਲਸ মিডিਆ ਚ ਰਿਪੋਰਟ ਆ ਕਿ ਡਸ ਡੂ ਟੂ ਡਰਗ ఓਵਰਡੋਸ देयर आर ਅਦਰ ਥਿੰਗਸ ਆਲਸੋ ਬਟ ਐਨੀਵੇ ਆਈ ਐਕਸੈਪਟ ਥੈਟ ਮੇਰੇ ਰੀਲਸ ਕੰਡੈਸ ਹੋਈਆਂ ਯਸ ਸੈਪਰੇਟ ਐਂਡ ਸਰਪ੍ਰਾਈਜ਼ ਚੈਲੰਜ ਅਸੀਂ ਲਗਾਤਾਰ ਉਥੇ ਪੈਸੇ ਬਣਾਇਆ ਜਾ ਰਿਹਾ ਹੈ ਜਿਹੜੇ ਸਮਗਲਰਸ ਨੇ ਉਹ ਘਰ ਛਾਲੀ ਕੋਥੋਂ ਦੌੜ ਗਏ ਨਹੀਂ 17 ਬੰਦੇ ਜਿਹੜੇ ਨੌਨ ਸੀਗੇ ਅਸੀਂ ਸਾਰਾ ਬੰਦੇ ਖਿਲਾਫ ਉਥੇ 304 ਦਾ ਅਸੀਂ ਪਰਚਾ ਦਰਜ ਕੀਤਾ ਹੈ ਅਸੀਂ ਪੰਜ ਅਸੀਂ ਰੈਸਟ ਕਰ ਲਏ ਬਾਕੀ ਦੀ ਪਾਰਟਿਸ ਆਰ ਰੀਡਿੰਗ ਪਲੇਸਸ ਕੰਸਿਸਟੈਂਟਲੀ ਡੇਲੀ ਉਧਰ ਪੁਲਿਸ ਫੋਰਸ ਜਾ ਰਹੀ ਹੈ ਡੇਲੀ ਅਸੀਂ ਉਥੇ ਪੈਜ਼ ਰੱਖੀ ਹੈ ਇਸ ਸਾਈਡ ਸਾਡੇ ਕੋਲ ਸ਼ੋ ਸਾਡੇ ਏਰੀਆਜ਼ ਨੌਨ ਨੇ ਆਈ ਹੈ ਵੀ ਆਲਸੋ ਗੈਟਿੰਗ ਰਿਪੋਰਟਸ ਕਿ ਤੁਹਾਡੇ ਇੱਥੇ ਵੀ ਸੇਲ ਹੋएगी ਪਾੜੀ ਪੋਟੀ ਇੱਥੇ ਵੀ ਹੈਗੀ ਹੈ ਇਹ ਟ੍ਰਾਂਸਫਰਸ ਵੀ ਤੁਸੀਂ ਕਹੋ ਉਹਦੀ ਤਾਂ ਸ਼ੁਰੂ ਕੀਤੀ ਹੈ ਵੀ ਕੈਨ ਪੁੱਟ ਨਿਊ ਫੇਸਸ ਕਿ ਆਸੀਂ ਨਵੇਂ ਚੌਕਰੀਆਂ ਨਵੇਂ ਐਸਟੋ ਲਗਾਈਏ ਸਿਸਟਮ ਨੂੰ ਦੁਬਾਰਾ ਚੁਸ ਹੋਸ ਕੇ ਇਹ ਕੋ ਪਨਿਸ਼ਮੈਂਟ ਨਹੀਂ ਹੈ ਇਹ ਕੰਮ ਨਹੀਂ ਕਰਦਾ ਬੋਲਦੇ ਨੋ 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 ਕੋਸ ਇਲੈਕਸ਼ਨਸ ਟ੍ਰਾਂਸਫਰ ਹੋਏ ਸੀ ਕਿਹਾ ਦੇਵਾ ਟਵੀਰ ਵਰਟਡ ਬੈਕ ਉਹ ਜਾਰੇ ਮਲਾਇਮ ਗਏ ਸੀ ਮਲਾਇਮ ਰੋਲ ਪੇਸ਼ ਹੁੰਦੇ ਆ ਮੈਂ ਤੱਕ ਤੱਕੀ ਆਹ ਸੱਚੀ ਤੋਂ ਬੰਜਾਮ ਰੋਲ ਆ ਕੇ ਮਿਲਦੇ ਆ ਡੀਲੀ ਆਈ ਨੋਟ ਦੇ ਫਿਗਰਸ ਡੀਲੀ ਆਈ ਗੈਟ ਗੈਟ ਦੇ ਰਿਕਵੈਸਟ ਐਂਡ ਦੈਨ ਨਿਊ ਕੋਰਸ ਅਸਪੋਰਟ ਦੀ ਪੋਲਿਸੀ ਫਰੇਮ

ਦੈਨ ਐਸ ਐਸ ਬੀ ਐਂਡ ਸੋ ਆਨ ਫਰਦਰ ਟਿਲ ਦੀ ਵਜ਼ੀ ਡੀ ਜੀ ਸਾਹਿਬ ਅਸੀਂ ਡੇਲੀ ਆਪਣੀ ਫੋਰਸ ਨਾਲ ਮਿਲਦੇ ਆ ਇਹ ਕੈਸਟੋਇਡ ਆਂਦਾ ਉਹਦੇ ਅੰਡਰ ਕਨਸਟੇਬਲ ਵੀ ਆ ਉਹਦੇ ਅੰਡਰ ਕਨਸਟੇਬਲ ਨੇ ਉਹਦੇ ਅੰਡਰ ਐਨ ਜੀ ਓਸ ਵੀ ਨੇ ਤੋਂ ਡੇਲੀ ਉਹ ਜਰਾ ਨਾਲ ਮਿਲਦਾ ਆ ਡੇਲੀ ਉਹ ਗੱਲ ਕਰਦਾ ਹਾਂ ਪ੍ਰੈਸ਼ਰ ਬਹੁਤ ਆਈ ਆਈ ਡੂ ਐਗਰੀ ਸਟਰੈਂਥ ਸਾਨੂੰ ਥੋੜੀ ਸਾਡੀ ਜਿਹੜੀ ਟਿੱਪਣੀ ਹੋਈ ਆ ਉਹ ਵੀ ਕੱਲ ਮੈਂ ਮਤਲਬ ਮਾਨਯੋਗ ਸੀਐਮ ਸਾਹਿਬ ਸਾਨੂੰ ਇਸ਼ੂ ਕੀਤਾ ਕਿ ਤਕਰੀਬਨ 10 ਜਾਂ ਤੋਂ ਤੁਸੀਂ ਦਾ ਸਟੇਟਮੈਂਟ ਸੁਣੀ ਨਾ ਦੀ ਬੀ 10000 ਤੋਂ ਉਪਰ ਅਸੀਂ ਰਹਿ ਗਿਆ ਆ ਮਲਾਇ ਨਵੰਬਰ ਤੀ ਕਰਾਂਗੇ ਸਾਬ ਔਰ ਉਹ ਤੋਂ ਨਫਰੀ ਮਿਲ ਜਾਂਦੀ ਹੈ ਤੁਹਾਡੀ ਕਾਫੀ ਸਮੱਸਿਆ ਹੱਲ ਸਰਟੀ ਇਲੈਕਸ਼ਨ ਸੈਂਟਰ ਬਾਰੇ ਵੀ 4000 ਰੁਪਏ ਦਾ ਬਿੱਲ ਅਕਸਰ ਚੁੱਕੇ ਜਾਂਦੇ ਨੇ ਇਸੋ ਕੋਈ ਵੀ ਕਾਲ ਡਿਸਕਸ ਹੋਇਆ ਜੀ ਡੀ ਸਾਹਿਬ ਮੈਨੇਜਰ ਸੀਤਾ ਵੀ ਕਿ ਅਸੀਂ ਉਹਨਾਂ ਸੈਂਟਰਸ ਨੂੰ ਵੀ ਠੀਕ ਕਰ ਰਹੇ ਹੁਣ ਅੱਜ ਮਹਿਲੋ ਅੱਜ ਇਹ ਵੀ ਸਟੇਟ ਲੈਵਲ ਦੀ ਮੀਟਿੰਗ ਸਗੀ ਉੱਥੇ ਅਸੀਂ ਇਸ਼ੂ ਸੇ ਹੈਲਥ ਡਿਪਾਰਟਮੈਂਟ ਦੀ ਪੁਲਿਸ ਦੀ ਬਾਕੀਆਂ ਦੀ ਜਿੱਥੇ ਜੇ ਉਸ ਕੋਈ ਉੰਤਾਈਆਂ ਜਾਂ ਕਮੀਆਂ ਨਜ਼ਰ ਆ ਰਹੀਆਂ ਤਾਂ ਉਹ ਵੀ ਜਿਹੜੇ ਸਿਸਟਮ ਨੇ ਦੇਖੋ ਬਾਣ ਜੋ ਸੀਐਮ ਸਾਹਿਬ ਦਾ ਅ ਮੰਡੇਟ ਬੜਾ ਕਲੀਅਰ ਹੈ ਯਾਰ ਉਹਨਾਂ ਦਾ ਬੜਾ ਕਲੀਅਰ ਸਾਨੂੰ ਡਾਇਰੈਕਸ਼ਨ ਨੇ ਕਿ ਨਸ਼ਿਆਂ ਨੂੰ ਠੱਲ ਪਾ ਦਿਓ ਜੇ ਕਿਤੇ ਮਾੜੀ ਮੋੜੀ ਕੋਈ ਸ਼ਿਕਾਇਤ ਜਾਂ ਕਿਤੇ ਗੱਲ ਹੈਗੀ ਹੈ ਤੇ ਉਹ ਇਸ ਕਈ ਕਿਰਾਨੇ ਕਿ ਨਸ਼ਾ ਪਾਕਿਸਤਾਨ ਦੇ ਬਾਰਡਰ ਪਰੋਂ ਆਉਂਦਾ ਕਿ ਜਦਰ ਸਟੇਟਸ ਆਰ ਇ ਵਿਲ ਨਾਟ ਲਾਈਕ ਟੂ ਗੋ ਇਨਟੂ ਦੋਸ ਕਾਈਂਡ ਆਫ ਟ੍ਰੇਲਸ ਥੈਟ ਇਜ਼ ਨਾਟ ਮਾਈ ਡੋਮੇਨ ਮੇਰਾ ਕੰਮ ਨਹੀਂ ਉਹਨਾਂ ਬਾਰੇ ਕਮੈਂਟ ਕਰਨਾ ਬਟ ਵਨ ਥਿੰਗ ਆਈ ਕੈਨ ਅਸ਼ੋਰ ਯੂ ਔਨ ਔਨ ਪਾਰਟ ਆਫ ਦੀ ਬਾਰਡਰ ਪੁਲਿਸ ਐਂਡ ਪੰਜਾਬ ਪੁਲਿਸ ਕਿ ਅਸੀਂ ਆਪਣੀ ਰੇਂਜ ਚ ਅਸੀਂ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਦੀ ਡਰੱਗਸ ਅਸੀਂ ਉਸ ਵਾਸਤੇ ਉਸ ਵਾਸਤੇ ਬਚ ਬਚਨ ਬੱਧ ਪੂਰਾ ਜ਼ੋਰ ਆਪਣਾ ਲਗਾ ਦਿਆਂਗੇ ਟੂ ਇਨਸ਼ੋਰ ਕਿ ਇਹ ਜਿਹੜਾ ਕ੍ਰਿਤੀ ਹੈ ਪੰਜਾਬ ਸਮਾਜ ਚੋਂ ਕਿ ਦੂਰ ਹੋਏ ਜਿਹੜਾ ਡਰੱਗ ਦਾ ਵਿਨਾਸ ਆ ਇਹ ਕਟੇ ਜਿਹੜੇ ਘਰ ਕੇ ਹੀ ਬਰਬਾਦ ਹੋ ਗਏ ਨੇ ਜਾਂ ਆਮ ਦੇ ਸਮੇਂ ਚ ਹੋ ਸਕਦੇ ਨੇ ਅਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ ਕਮੇਟੀ ਆ ਰਹੀ ਸੀ ਨਾ ਬਾਕੀ ਕੰਪਨੀ ਦਾ ਜਿਹਦੇ ਕਾਫੀ ਇਨਫੋਰਮੇਸ਼ਨ ਤੁਹਾਨੂੰ ਆਉਣ ਲੱਗ ਪਈ ਸੀ ਸਪੋਸ ਲੈਵਲ ਕਮੇਟੀ ਤੇ ਸਾਰੀ ਉਹਨੂੰ ਮਿਲਿਸ ਲੈਵਲ ਤੱਕ ਮਿਲ ਰਹੀ ਸੀ ਨਾ ਬੀਡੀਐਸ ਬੀਡੀਐਸ ਉਹਨਾਂ ਦਾ ਰਿਸਪੌਂਸ ਕਿਵੇਂ ਦਾ ਬਹੁਤ ਸ਼ਾਬਾਸ਼ ਦੇ ਆਰ ਸਟਿਲ ਡੂਇੰਗ ਅ ਵੈਰੀ ਗੁੱਡ ਜੌਬ ਦੇਖੋ ਜਿਵੇਂ ਪਿਛੇ ਹੁਣ ਜੰਮੂ ਚ ਜੰਮੂ ਯਾ ਕੁੜਾ ਸਾਈਡ ਤੇ ਕੋਈ ਇਨਸੀਡੈਂਟ ਹੋਏ ਤੋ ਅਸੀਂ ਉਹ ਆਪਣੀ ਕਮੇਟੀ ਨੂੰ ਦੁਬਾਰਾ ਐਕਟੀਵੇਟ ਕੀਤਾ ਐਂਡ ਵੀ ਫਾਉਂਡ ਕਿ ਦੇ ਵਾ ਪ੍ਰੀਟੀ ਐਕਟਿਵ ਹੁਣ ਦੁਬਾਰਾ ਕੰਟੈਕਟ ਕੀਤਾ ਗਿਆ ਆਰਮੀ ਦੇ ਬੀਐਸਐਫ ਦੇ ਆਰ ਸਾਡੇ ਆਫਸਰ ਇਕੱਠੇ ਗਏ ਮੀਟਿੰਗਾਂ ਕੀਤੀਆਂ ਸਭ ਕੁਝ ਕਿਡ ਐਂਡ ਵੀ ਫਾਊਂਡ ਦੈਟ ਦੇ ਆਰ ਡੂਇੰਗ ਅ ਵੈਰੀ ਗੁੱਡ ਜੌਬ ਉਹਨਾਂ ਨੂੰ ਦੁਬਾਰਾ ਬਰੀਫ ਕੀਤਾ ਗਿਆ ਐਂਡ ਦੇ ਆਰ ਡੂਇੰਗ ਪ੍ਰੀਟੀ ਵੈਲ ਐਂਡ ਸਾਨੂੰ ਕਦੇ ਕਮਿਊਨਿਟੀ ਨਾਲ ਹੀ ਅਸੀਂ ਕਰਾਂਗੇ ਬਾਰਡਰ ਦੇ ਵੀ ਅਸੀਂ ਬਿਲਕੁਲ ਅਲਰਟ ਆਈ ਅਸੀਂ ਬਿਲਕੁਲ ਅਸੀਂ ਅਲਰਟ ਆ ਆਰਮੀ ਬੀਐਸਐਫ ਐਂਡ ਪੰਜਾਬ ਪੁਲਿਸ ਐਂਡ ਅਦਰ ਏਜੰਸੀਜ਼ ਦੇ ਆਰ ਵਰਕਿੰਗ ਟੁਗੇਦਰ ਔਰ ਅਸੀਂ ਮਿਲ ਕੇ ਇਸ ਨੂੰ ਮਾਮਲਾ ਕੰਸ਼ੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਲਾਗੇ ਕੋਈ ਵਾਰਦਾਤਾਂ